ਜੈ ਭੀਮ, ਜੈ ਭਾਰਤ ਸਾਥੀਓ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਭੀਮ ਆਰਮੀ ਭਾਰਤੀ ਏਕਤਾ ਮਿਸ਼ਨ ਔਰ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਵੱਲੋਂ ਭਾਈ ਚੰਦਰ ਸ਼ੇਖਰ ਰਾਵਣ ਜੀ ਨੇ ਮੈਨੂੰ ਟਿਕਟ ਔਰ ਪਾਰਟੀ ਦਾ ਚੋਣ ਨਿਸ਼ਾਨ ਦੇ ਕੇ ਨਵਾਜਿਆ ਹੈ ਤੇ ਮੈਂ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਕਰ ਰਿਹਾ। ਇਹਦੇ ਵਿੱਚ ਭੀਮ ਆਰਮੀ ਗੁਰਦਾਸਪੁਰ, ਦੀਨਾਨਗਰ ਔਰ ਭੀਮ ਆਰਮੀ ਪਠਾਨਕੋਟ ਦਾ ਪੂਰਾ ਪੂਰਾ ਜੋ ਸਹਿਯੋਗ ਹੈ, ਉਹਦੇ ਕਰਕੇ ਮੇਰੀ ਹੋਰ ਛਾਤੀ ਚੌੜੀ ਹੋ ਗਈ ਹੈ। ਔਰ ਮੈਂ ਚਾਹੁੰਦਾ ਵੀ ਜੋ ਇੱਕ ਬ੍ਰਾਂਡ ਬਣ ਚੁੱਕਿਆ ਚੰਦਰ ਸ਼ੇਖਰ ਰਾਵਣ, ਉਹਦੇ ਨਾਂ ਤੇ ਤੁਸੀਂ ਵੋਟਾਂ ਪਾ ਕੇ ਅਸੀਂ ਉਹਦੀ ਸੀਟ ਗੁਰਦਾਸਪੁਰ ਹਲਕੇ ਦੀ ਉਹਦੀ ਝੋਲੀ 'ਚ ਪਾਣੀ ਹੈ ਉਹਨਾਂ ਦੀ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਚਾਹੁੰਦਾ ਵੀ ਜਿਹੜੇ ਕੁਰਸੀਆਂ ਤੇ ਬੈਠੇ ਆ ਔਰ ਪਾਰਟੀਆਂ ਦੇ ਜਿਹੜੇ ਸਾਡੀ ਸਮਾਜ ਦੀਆਂ ਵੋਟਾਂ ਲੈ ਕੇ ਇਹਨਾਂ ਦੀ ਭਾਵਨਾਵਾਂ ਨੂੰ ਜਿਹੜੇ ਲੁੱਟਦੇ ਆ, ਮੈਂ ਇਹਨਾਂ ਦੀ ਇੱਟ ਨਾਲ ਇੱਟ ਵਜਾ ਦਿਆਂਗਾ। ਮੈਂ ਤੁਹਾਡਾ ਵਾਅਦਾ, ਜਿਹੜਾ ਮੈਂ ਵਾਅਦਾ ਕਰਨਾ ਤੁਹਾਡੇ ਨਾਲ ਕਿ ਮੈਂ ਇਹ ਜਿਹੜੀ ਸੀਟ ਹੈ ਗੁਰਦਾਸਪੁਰ ਹਲਕੇ ਦੀ, ਤੁਹਾਡੇ ਜੇ ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਤੇ ਮੈਂ ਇਹ ਜ਼ਰੂਰ ਜਿਹੜੀ ਹੈ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਦੀ ਝੋਲੀ ਦੇ ਵਿੱਚ ਪਾਵਾਂਗਾ। ਜੈ ਭੀਮ, ਜੈ ਭਾਰਤ।